ਤੇਰੇ ਕੁੜੀ ਸਹੀ ਲੈ ਕੇ ਆਏ ਭਾਜੀ, ਐਕਟਿਵਾ ਤੇ ਪਾ ਕੇ ਲਿਆਏ ਆ।
ਦਵਾਈਆਂ ਵਾਲੇ ਦਾ ਇੱਕ ਬੰਦਾ ਦਸ ਵੀਹ ਪੇਸ਼ੈਂਟ ਲੱਭੇ ਹੋਏ ਆ ਤੇਰੇ। ਦਵਾਈ ਇੱਕ ਬੰਦਾ ਦੇਣ ਦਾ, ਵੀਹ ਪੇਸ਼ੈਂਟ ਲੱਭੇ ਵਾਲਾ, ਦਵਾਈ ਦੇਣ ਵਾਲਾ ਬੰਦਾ ਨਹੀਂ ਹੈ ਕੋਈ। ਉਹੀ ਬੰਦਾ ਬਿੱਲ ਦੇਣ ਡਿਆ, ਉਹੀ ਬੰਦਾ ਦਵਾਈ ਦੇਣ ਡਿਆ, ਉਹੀ ਬੰਦਾ ਪਰਚੀ ਕੱਟਣ ਡਿਆ, ਉੱਤੋਂ ਫੈਲਾ ਇੰਨੀ ਸੁੱਟਦਾ ਚੁੱਕ ਚੁੱਕ।
ਕਿੰਨੇ ਸਾਲਾਂ ਦੀ ਕੁੜੀ, ਕਿੰਨੇ ਸਾਲਾਂ ਦੀ?
ਵਾਲਾ ਬੰਦਾ ਕੁੜੀ ਨੂੰ ਇਹਦੇ ਲੱਖ ਰੁਪਏ ਦੀ ਦਵਾਈ ਮੰਗਾ ਕੇ ਦੇ ਤੇ ਕਹਿੰਦਾ ਕੁੜੀ ਡੈਥ ਹੋ ਗਈ ਹੈ।
ਉਹਨਾਂ ਦੀ ਤਾਂ ਧੀ ਸੀ, ਉਹ ਤਾਂ ਧੀ ਲੈ ਕੇ ਗਏ। ਉਹਨਾਂ ਨੇ ਘਰ ਜਾ ਕੇ ਕੁੜੀ ਨਹੀਂ ਮੇਰੀ ਦੇ ਸਕਦੇ। ਉਹ ਤਾਂ ਮੇਰੇ ਘਰ
ਪੈਸੇ ਆਪਾਂ ਹੀ ਕਰਨੇ ਕਿ ਕੁੜੀ ਚੰਗੀ ਪੈਸੇ ਨੂੰ ਵੀ ਕਰਨਾ
ਉਹ ਤਾਂ ਮੇਰੇ ਘਰ ਵੀ ਨਹੀਂ ਆਉਣ ਦਿੰਦੇ ਸੀ ਮੇਰੀ ਕੁੜੀ ਨੂੰ।
ਠੀਕ ਹੈ, ਠੀਕ ਹੈ।
ਉਹ ਤਾਂ ਮੈਂ ਜਾਂਦੀ ਸੀ ਤੇ ਮਿਲਣ ਆਪਣੀ ਧੀ ਨੂੰ।
ਹਾਂ।
ਕੈਮਰੇ ਕਢਾਓ, ਕੈਮਰੇ ਸਿਰੇ ਚੰਗੀ ਭਲੀ ਆਈ ਤੁਰ ਕੇ ਆਈ। ਉਹਨਾਂ ਦੀ ਕੋਈ ਗਲਤੀ ਨਹੀਂ ਹੈ, ਸਾਰੀ ਗਲਤੀ ਇਹਨਾਂ ਦੀ ਹੈ ਪਹਿਲੇ ਦਿਨ ਤੋਂ ਹੀ।
ਬਿਲਕੁਲ, ਤੁਹਾਨੂੰ ਤਸਵੀਰਾਂ ਫੇਰ ਲਾਈਵ ਦਿਖਾਉਣ ਲੱਗੇ ਆ।
ਸਰੇਆਮ ਭਾਜੀ ਧੱਕਾ, ਸਰੇਆਮ ਧੱਕਾ ਕਰ ਰਿਹਾ, ਸਰੇਆਮ। ਗੋਲੀ ਲੈ ਕੇ ਜਾ ਰਹੇ ਭਾਈ ਭਾਜੀ, ਕੋਈ ਗੋਲੀ ਲੈ ਕੇ ਨਹੀਂ ਜਾਂਦੇ।
ਮੇਰਾ ਨਾਮ ਗੁਰਲਾਲ ਸਿੰਘ ਹੈ, ਮੈਂ ਕੇਸ ਹਸਬੰਡ ਹੈਗਾ ਨੇ ਸਰ। ਆਪਾਂ ਇਹਨਾਂ ਕੋਲ ਸਵੇਰੇ ਚੰਗੇ ਭਲੇ ਰਹਿਣ ਵਾਲੇ ਸਰ, ਆਪਾਂ ਮਜੀਠੇ ਦੇ ਰਹਿਣ ਵਾਲੇ ਹੈਗੇ ਨੇ ਸਰ। ਇਹਨਾਂ ਆਪਾਂ ਸਵੇਰੇ ਚੰਗੇ ਭਲੀ ਸਰ, ਮੇਰੇ ਘਰ ਵਾਲੇ ਆਪਾਂ ਲਿਆਂਦਾ, ਐਡਮਿਟ ਕਰਾਇਆ। ਆਪਾਂ ਇਹਨਾਂ ਨੂੰ ਪੁੱਛਿਆ ਸਟੰਟ ਪੈ ਜਾਏਗਾ, ਕਹਿੰਦਾ ਆਪਾਂ ਕਿਹਾ ਵੀ ਤੁਹਾਡਾ ਸਟੰਟ ਨਿਕਲ ਗਿਆ ਸਰ। ਇਹ ਕਹਿੰਦੇ ਸਟੰਟ ਪੈ ਜਾਊਗਾ, ਨਿਕਲ ਜਾਂਦਾ ਹੈ ਸਰ। ਚੰਗੀ ਭਲੀ ਕੁੜੀ ਨੇ ਚਾਰ ਘੰਟੇ ਪਹਿਲਾਂ ਹੀ ਆਪਣੇ ਬੋਡੀਗਾਰਡ ਵਗੈਰਾ, ਬਾਊਂਸਰ ਵਗੈਰਾ ਸੱਦ ਲਏ। ਇਹਨਾਂ ਨੂੰ ਪਤਾ ਸੀ ਕਿ ਇਹਦਾ ਡੈਥ ਹੋਣੀ ਹੈ ਸਰ। ਕਿੱਦਾਂ ਸਰ? ਹਰਪ੍ਰੀਤ ਹਸਪੀਟਲ ਹੈਗਾ ਜੇ। ਪਲੀਜ਼ ਇਹਨਾਂ ਨੇ ਹਸਪੀਟਲ ਵੱਧ ਤੋਂ ਵੱਧ ਐਕਸ਼ਨ ਲਿਆ ਜਾਵੇ, ਹਸਪੀਟਲ ਬੰਦ ਕਰਾਇਆ ਜਾਵੇ ਤਾਂ ਕਿ ਕੋਈ ਹੋਰ ਕੋਈ ਨਾ ਇਦਾਂ ਵਿੱਚ ਫਸੇ ਇਹਨਾਂ ਦੇ, ਹੋਰ ਕੋਈ ਨਾ ਫਸੇ ਸਰ। ਸਰ ਡੇਢ ਦੋ ਲੱਖ ਰੁਪਇਆ ਇਹਨਾਂ ਨੇ ਲੈ ਲਿਆ ਸਾਡੇ ਕੋਲ।
ਹੁਣ ਕੀ ਕਹਿੰਦੇ ਜੀ?
ਸਰ ਇਹਨਾਂ ਨੇ ਕੋਈ ਸਾਡੀ ਮਤਲਬ ਪੂਰੀ ਨਹੀਂ ਕਰ ਰਹੇ ਜੇ ਮੰਗ। ਆਪਾਂ ਕਿਹਾ ਆਪਣੇ main doctor sir, sir doctor ਵੀ ਨਹੀਂ ਸੱਦ ਰਹੇ ਆਪਣੇ। ਪਲੀਜ਼ ਸਰ, ਆਹ ਦੇਖੋ ਸਰ, ਇੱਥੇ ਇਹਨਾਂ ਨੇ ਸਟੰਟ ਪਾਇਆ ਸੀ, ਇਹ ਦਿਖਾਣ ਦੇ ਸੀ ਸਟੰਟ ਪਾਇਆ। ਮੈਂ ਕਿਹਾ ਵੀ ਉਹ ਅਗਲੇ ਦਿਨ ਹੀ ਜਾ ਕੇ ਸਰ ਨਿਕਲ ਗਿਆ। ਅਲਟਰਾਸਾਊਂਡ ਕਰਾਈ, ਸੀਟੀ ਸਕੈਨ ਕਰਾਇਆ, ਕੁਛ ਨਹੀਂ ਸ਼ੋ ਹੋਇਆ ਸਰ। ਇਹ ਸਟੰਟ ਪਾਇਆ ਹੀ ਨਹੀਂ ਇਹਨਾਂ ਨੇ।
ਹੁਣ ਕੀ ਮੰਗ?
ਸਰ, ਆਪਾਂ ਮੰਗ ਕਰਦੇ ਸਾਡੀ ਜਿਹੜੀ ਮੇਰੀ ਘਰ ਵਾਲੀ ਹੈ, ਜੋ ਵੀ ਇਹਨਾਂ ਨੇ ਕੀਤਾ, ਸਾਰੇ ਉਹਦੇ ਡਾਕੂਮੈਂਟ ਵਗੈਰਾ ਲਿਆ ਕੇ ਦੇਣ। ਲੇਕਿਨ ਸਰ, ਇਹਨਾਂ ਸਟਾਫ ਨਹੀਂ ਪੂਰਾ ਹੈਗਾ। ਮੈਡੀਕਲ ਆਫੀਸਰ ਤੱਕ ਕਹਿੰਦੇ ਨੇ ਕੰਮ ਖਤਮ, ਇਹ ਜਵਾਬ ਨਹੀਂ ਸਰ ਹੈਗਾ। ਕੀ ਗੱਲ ਖਤਮ, ਦੱਸੋ ਕੋਈ ਜਵਾਬ ਹੈ?
ਕੀ ਜਵਾਬ? ਕੋਈ ਵੱਡਾ ਡਾਕਟਰ ਇੱਥੇ ਆਇਆ ਤੁਹਾਡੇ ਨਾਲ?
ਸਰ, ਕੋਈ ਨਹੀਂ ਜੇ ਗੱਲ ਕਰਨ ਆਉਣ ਡਿਆ। ਅੰਦਰ ਵੜ ਕੇ ਲੁੱਕ ਕੇ ਬੈਠੇ ਚੋਰ ਹੈਗੇ, ਚੋਰ ਹੈਗੇ ਜੇ, ਚੋਰ ਹੈਗੇ ਸਰ, ਚੋਰ ਹੈਗੇ ਭਾਜੀ, ਚੋਰ ਹੈਗੇ।
ਹੁਣ ਤੁਹਾਨੂੰ ਕੋਈ ਪੈਸੇ ਦੀ ਡਿਮਾਂਡ ਕਰਦੇ ਕੀ ਕੀ ਕੀ?
ਸਰ, ਇਹਨਾਂ ਦਾ ਡੇਢ ਦੋ ਲੱਖ ਰੁਪਏ ਲੱਗ ਗਿਆ। ਆਪਾਂ ਮੰਗ ਕਰਦੇ ਸਾਡੇ ਇੱਕ ਇੱਕ ਰੁਪਈਆ ਵਾਪਸ ਕਰਨੇ, ਇੱਕ ਇੱਕ ਰੁਪਈਆ ਸਾਡਾ, ਇੱਕ ਇੱਕ ਰੁਪਈਆ ਨਜਾਇਜ਼ ਲੱਗਾ।
ਗਿਆ ਕਿ ਪੇਸ਼ੈਂਟ ਤੁਹਾਡਾ ਬਹੁਤ ਸੀਰੀਅਸ ਹੈਗਾ, ਇਸ ਨੂੰ ਆਪਣਾ ਆਈਸੀਯੂ ਦਾਖਲ ਕਰਨਾ ਪਏਗਾ। ਉਹ ਹਰ ਗੱਲ ਵਾਸਤੇ ਰਾਜੀ ਹੋ ਗਏ ਕਿ ਇਹਨਾਂ ਦਾ ਟ੍ਰੀਟਮੈਂਟ ਕੀਤਾ ਜਾਵੇ ਹਰ ਕਾਸਟ ਦੇ ਉੱਤੇ। ਅਸੀਂ ਉਹਨੂੰ ਆਈਸੀਯੂ 'ਚ ਰੱਖਿਆ, ਵੈਂਟੀਲੇਟਰ 'ਤੇ ਰੱਖਿਆ। ਐਨਸਥੀਸੀਆ ਵਾਲੇ ਦੋ ਬੰਦੇ ਉਹਨਾਂ ਨੂੰ ਆ ਕੇ ਦੇਖ ਕੇ ਗਏ, ਪਰ ਉਹਦਾ ਬਲੱਡ ਪ੍ਰੈਸ਼ਰ ਤੇ ਉਹਦਾ ਸਾਹ ਠੀਕ ਨਹੀਂ ਹੋਇਆ। ਇਹਨਾਂ ਦੇ ਅਟੈਂਡੈਂਟ ਨੂੰ ਦੱਸਿਆ ਗਿਆ ਕਿ ਪੇਸ਼ੈਂਟ ਨੂੰ ਸ਼ਿਫਟ ਕਰ ਲਿੱਤਾ ਜਾਵੇ ਸਪੌਟ ਦੇ ਵਿੱਚ, ਜਿਹਦੇ ਵਾਸਤੇ ਉਹ ਰਾਜੀ ਹੋ ਗਏ। ਉਹ ਲੈ ਕੇ ਜਾ ਰਹੇ ਤੋਂ ਪਹਿਲੇ ਕਿ ਉਹ ਪੇਸ਼ੈਂਟ ਕੇ ਲੈ ਜਾ ਸਕਣ, ਇੱਥੇ ਉਹ ਐਕਸਪਾਇਰ ਕਰ ਗਿਆ ਪੇਸ਼ੈਂਟ।
ਸਰ, ਡਾਕਟਰ ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਉਹਨੂੰ ਪੱਥਰੀ ਦੀ ਸ਼ਿਕਾਇਤ ਸੀ, ਇਹਨਾਂ ਨੇ ਸਟੰਟ ਪਾਇਆ ਬਟ ਸਟੰਟ ਵਿੱਚੋਂ ਨਿਕਲਿਆ ਨਹੀਂ ਆ।
ਉਹ ਸਟੰਟ ਤਾਂ ਅਸੀਂ ਪਾਇਆ ਹੈਗਾ, ਨਹੀਂ ਨਿਕਲਿਆ ਤਾਂ ਸਾਨੂੰ ਨਹੀਂ ਪਤਾ ਨਾ। ਅਸੀਂ ਤਾਂ ਉਹ ਰਿਪੋਰਟ ਦਿੱਤੀ ਉਹਨਾਂ ਕੋਲ, ਕੋਲ ਹੈਗੀ ਉਹਨਾਂ ਕੋਲ।
ਸਰ, ਕੀ ਇਹ ਜਾਇਜ਼ ਹੈ ਕਿ ਤੁਸੀਂ ਸਟੰਟ ਪਾਇਆ ਤੇ ਸਟੰਟ
ਹਾਂਜੀ ਹਾਂਜੀ ਪਾਇਆ ਜੀ, ਉਹਨਾਂ ਕੋਲ ਫੋਟੋ ਰਿਪੋਰਟ ਹੈਗੀ ਉਹਨਾਂ ਕੋਲ।
ਨਹੀਂ ਸਰ, ਐਕਸਰਾ ਕਰਾਇਆ ਗਿਆ ਜਿਹੜਾ, ਉਹਦੇ ਵਿੱਚ ਸਟੰਟ ਆਇਆ ਨਹੀਂ ਨਾ?
ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ
ਉਹ ਨਿਕਲ ਗਿਆ ਨਾ ਜੀ, ਨਿਕਲ ਜਾਂਦੇ ਕਈ ਵਾਰ ਸਟੰਟ ਆਪਣੇ ਆਪ ਨਿਕਲ ਜਾਂਦੇ ਨੇ, ਜਦ ਬੋਡੀ ਦੀ ਗਰਮੀ ਨਾਲ ਪਤਾ ਉਹ ਪੰਗਰ ਕੇ ਨਿਕਲ ਜਾਂਦਾ।
ਸਰ, ਪਰਿਵਾਰਕ ਮੈਂਬਰ ਦਾ ਕਹਿਣਾ ਕਿ ਲੜਕੀ ਚੰਗੀ ਭਲੀ ਐਕਟਿਵਾ ਤੇ ਆਈ ਆ, ਉਹ ਤੁਹਾਡੇ ਹਸਪੀਟਲ ਨੂੰ ਜ਼ਿੰਮੇਵਾਰ ਮੰਨ ਰਹੇ ਉਹਦੀ ਡੈਥ ਦਾ।
ਹਾਂ।
ਤੁਹਾਡਾ
ਬਿਲਕੁਲ ਨਹੀਂ, ਬਿਲਕੁਲ ਨਹੀਂ, ਗਲਤ ਗੱਲ ਹੈ, ਬਿਲਕੁਲ ਗਲਤ ਹੈ। ਇਹ ਪੇਸ਼ੈਂਟ ਬਹੁਤ ਸੀਰੀਅਸ ਸੀਗਾ, ਉਸੇ ਪਸ ਪਈ ਸੀ ਪਹਿਲੇ ਦਿਨ ਤੋਂ ਹੀ। ਉਹਨੂੰ ਜਦੋਂ ਸਟੰਟ ਪਾਇਆ ਗਿਆ, ਉਸ ਤੋਂ ਬਾਅਦ ਉਹ ਲਾਪਤਾ ਹੋ ਗਈ, ਉਹਨੇ ਟ੍ਰੀਟਮੈਂਟ ਠੀਕ ਕਰਾਇਆ।
ਸਰ, ਮੁਸ਼ਕਿਲ ਕੀ ਸੀ ਪੇਸ਼ੈਂਟ ਨੂੰ?
ਪੇਸ਼ੈਂਟ ਨੂੰ ਸੈਪਟੀਸੀਮੀਆ ਸੀ ਜੀ, ਜ਼ਹਿ- ਜ਼ਹਿਰਬਾਦ ਹੋ ਗਈ ਸੀ, ਪਸ ਪਈ ਹੋਈ ਸੀ ਪਹਿਲੇ ਦਿਨ ਤੋਂ ਹੀ ਉਸ ਨੂੰ, ਤੇ ਅੰਦਰ ਉਹਦੇ ਬਲੱ- ਅੰਦਰ ਵੀ ਸਾਰਾ ਜ਼ਹਿਰਬਾਦ ਹੋ ਗਿਆ ਤੇ ਉਹਦੇ ਅੰਦਰ ਫੈਲ ਗਿਆ।
ਇਸ ਸੰਬੰਧੀ ਤੁਸੀਂ ਪੇਰੈਂਟਸ ਨੂੰ, ਉਹਦੇ ਪਰਿਵਾਰਕ ਮੈਂਬਰਾਂ ਨੂੰ
ਦੱਸਿਆ ਗਿਆ, ਦੱਸਿਆ ਗਿਆ, ਪਹਿਲੇ ਦਿਨ ਤੋਂ ਦੱਸਿਆ, ਪਹਿਲੇ ਦਿਨ ਤੋਂ ਦੱਸਿਆ।
ਨਾਮ ਕੇ ਨਾਮ ਦੱਸ ਦਿਓ।
ਕੁਸਮ, ਕੁਸਮ ਨਾਮ। ਕੇਸਰੀ, ਕੇਸਰੀ, ਕੇਸਰੀ।
ਤੁਹਾਡਾ ਨਾਮ ਕੀ ਸਰ?
ਹਰਪ੍ਰੀਤ ਸਿੰਘ ਜੀ।
ਹਸਪੀਟਲ ਦਾ ਜੀ।
ਹਾਂਜੀ।
ਹਾਂਜੀ, ਕੀ ਮਸਲਾ ਹੈਗਾ ਸਰ ਜਿਹੜਾ ਇਹਨਾਂ ਵੱਲੋਂ?
ਮਸਲਾ ਤੇ ਅਜੇ ਡਾਕਟਰ ਸਾਹਿਬ ਕੋਲ ਗਏ ਆ, ਅਸੀਂ ਪੁੱਛਿਆ, ਡਾਕਟਰ ਸਾਹਿਬ ਕਹਿੰਦੇ ਪੇਸ਼ੈਂਟ ਜਿਹੜਾ ਸਵੇਰ ਸੀਰੀਅਸ ਆਇਆ ਸੀ ਸਾਡੇ ਕੋਲ, ਮਤਲਬ ਅੱਠ ਨੌ ਵਜੇ ਨਾਲ ਇੱਥੇ ਦਾਖਲ ਹੋਇਆ, ਜਿਨ੍ਹਾਂ ਦੀ ਦੌਰਾਨੇ ਇਲਾਜ ਜਿਹੜੀ ਹੈ ਡੈਥ ਹੋ ਗਈ ਹੈ।
ਇਹਨਾਂ ਵੱਲੋਂ ਸਰ
ਪਰਿਵਾਰਕ ਮੈਂਬਰਾਂ ਦਾ ਆਰੋਪ ਹੈ ਕਿ ਸਟੰਟ ਪਾਇਆ ਸੀ, ਉਹਦੇ ਕੋਲ ਸਟੰਟ ਨਹੀਂ ਪਿਆ ਨਿਕਲਿਆ।
ਨਹੀਂ, ਇਹਦੇ ਬਾਰੇ ਮੈਨੂੰ ਨਹੀਂ ਕੋਈ ਜਾਣਕਾਰੀ।
ਐਕਸਰਾ ਐਕਸਰਾ ਦਿਖਾ ਰਹੇ ਆ, ਕਹਿ ਰਹੇ ਉੱਥੇ ਸਟੰਟ ਹੀ ਨਹੀਂ ਹੈਗਾ, ਇਹਨਾਂ ਵੱਲੋਂ ਪਾਇਆ ਗਿਆ ਸਟੰਟ।
ਕਿਉਂਕਿ ਇਹਦੇ ਬਾਰੇ ਮੈਨੂੰ ਕੱਖ ਨਹੀਂ ਪਤਾ ਡਾਕਟਰ ਸਾਹਿਬ।
ਭਾਜੀ, ਇੱਕ ਛੋਟੀ ਜਿਹੀ ਬੇਨਤੀ।
ਸਰ, ਪਰਿਵਾਰ ਨੂੰ ਇਨਸਾਫ ਮਿਲੇਗਾ ਜੀ?
ਹਾਂਜੀ।
ਪਰਿਵਾਰ ਨੂੰ ਇਨਸਾਫ ਮਿਲੇਗਾ?
ਇਨਸਾਫ ਵੇਖੋ, ਕੋਈ ਵੀ ਗੱਲ ਇਨਵੈਸਟੀਗੇਸ਼ਨ ਸਾਹਮਣੇ ਆਉਂਦੀ ਹੈ ਤੇ ਉਹਨੂੰ ਮਤਲਬ ਕੋਈ ਕੰਪਲੇਂਟ ਪਰਿਵਾਰ ਵੱਲੋਂ ਨਹੀਂ ਆਈ।
ਤੁਹਾਡੇ ਕੋਲ ਕੰਪਲੇਂਟ
ਸਰ
ਇੱਕ ਪਰਿਵਾਰਕ ਜਿਹੜਾ ਸਟੰਟ ਹੈ ਹੀ ਨਹੀਂ, ਜਿਹੜੇ ਪੈਸੇ ਲੈ ਕੇ ਪਿਆ।
ਅਜੇ ਪਰਿਵਾਰਕ ਮੈਂਬਰ ਮੈਨੂੰ ਮਿਲੇ ਨਹੀਂ ਅਜੇ, ਮੈਂ ਪਹੁੰਚਿਆ ਹੀ ਜਸਟ ਦੋ ਮਿੰਟ ਹੋਇਆ। ਡਾਕਟਰ ਸਾਹਿਬ ਕੋਲ ਮਾੜੀ ਸਥਿਤੀ ਪੁੱਛੀ ਹੈ ਵੀ ਕੀ ਗੱਲ ਹੋਈ ਆ।
ਡਾਕਟਰ ਸਾਹਿਬ ਨੇ ਤੁਹਾਨੂੰ ਕੀ ਜਵਾਬ ਦਿੱਤਾ, ਕੀ ਆਖਿਆ ਡਾਕਟਰ ਸਾਹਿਬ?
ਡਾਕਟਰ ਸਾਹਿਬ ਨੇ ਤਾਂ ਇਹੋ ਦੱਸਿਆ ਵੀ ਪੇਸ਼ੈਂਟ ਸੀਰੀਅਸ ਹੈ, ਸਵੇਰੇ ਵੈਂਟੀਲੇਟਰ ਤੇ ਹੀ।
ਭਾਜੀ, ਨਹੀਂ।
ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਐਕਟਿਵਾ ਤੇ ਬਹਿ ਕੇ ਕੁੜੀ ਆਈ ਹੈ। ਥੱਲੇ ਕਰ। ਮੈਂਬਰਾਂ ਦਾ ਕਹਿਣਾ ਕੁੜੀ ਐਕਟਿਵਾ ਤੇ ਆਈ ਆ।
ਹਾਂਜੀ।
ਐਕਸਰੇ ਕਰਾਇਆ।
ਹੈਲੋ।
ਆਪਣੇ ਭਾਈ ਸਰ, ਪਰਿਵਾਰਕ ਮੈਂਬਰਾਂ ਦਾ ਕਹਿਣਾ ਕੁੜੀ ਜਿਹੜੀ ਐਕਟਿਵਾ ਚੰਗੀ ਭਲੀ ਆਈ ਆ।
ਹਾਂਜੀ।
ਤੇ ਡਾਕਟਰਾਂ ਨੇ ਕੀ ਆਖਿਆ ਕਿ ਉਹਨਾਂ ਦੀ ਲਾਪਰਵਾਹੀ
ਨਹੀਂ, ਇਸ ਬਾਰੇ ਨਹੀਂ ਮੈਨੂੰ ਪਤਾ ਵੀ ਐਕਟਰ ਦਾ, ਡਾਕਟਰਾਂ ਨੇ ਇਹ ਮੈਨੂੰ ਦੱਸਿਆ ਵੀ
ਅਗਰ ਕੋਈ ਡਾਕਟਰ ਦੋਸ਼ੀ ਪਾਇਆ ਗਿਆ ਤੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ
ਜੋ ਬਣਦੀ ਕਾਨੂੰਨੀ ਕਾਰਵਾਈ ਹੋਊਗੀ ਜੀ।
ਸਰ, ਕਿਹੜਾ ਹਸਪਤਾਲ ਹੈਗਾ ਸੀ ਜੀ?
ਕਿ ਕਿਸ ਤਰ੍ਹਾਂ ਦਾ ਹਸਪੀਟਲ ਹੈ ਇੱਥੇ ਕੋਈ?
ਇਹ ਡਾਕਟਰ ਹਰਪ੍ਰੀਤ ਸਿੰਘ ਹੋਣਾ ਦਾ ਹੈ ਜੀ ਹਸਪਤਾਲ।
ਠੀਕ ਹੈ ਜੀ।
ਹਾਂਜੀ।